ਅਸੀਂ ਤਾਂ ਆਪਣੇ ਭਰਾਵਾਂ ਦੇ ਨਾਲ ਦੁੱਖ ਮਨਾਉਣ ਵਾਸਤੇ ਆਏ ਹਾਂ, ਪਰ ਵਡਾਲੇ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ। ਬੜੇ ਮਾੜੇ ਹਾਲਾਤ ਹੈ, ਘਰਾਂ ਦੇ ਵਿੱਚ ਪਾਣੀ ਹੈ, ਪਰ ਖੁਸ਼ੀ ਇਸ ਗੱਲ ਦੀ ਹੈ ਕਿ ਆਮ ਲੋਕ ਜਿਹੜੇ ਪਿੰਡਾਂ ਦੇ ਨੇ ਉਹ ਬੜੀ ਵੱਡੀ ਸੇਵਾ ਕਰ ਰਹੇ ਹੈ। ਕੋਈ ਪਾਣੀ ਲਿਆ ਰਿਹਾ, ਕੋਈ ਰਾਸ਼ਨ ਲਿਆ ਰਿਹਾ, ਕੋਈ ਕੁਛ ਲਿਆ ਰਿਹਾ, ਕੋਈ ਕੁਛ ਲਿਆ ਰਿਹਾ। ਸਰਕਾਰ ਜਿਹੜੀ ਇੱਥੇ ਨਦਾਰਤ ਹੈ ਬਿਲਕੁਲ ਹੀ। ਇੱਕ ਚੀਜ਼ ਜਿਹੜੀ ਦੇਖੀ ਹੈ ਕਿ ਘਰਾਂ ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਵਾਸਤੇ ਰਾਸ਼ਨ ਪਹੁੰਚਾਉਣਾ ਜਿਹੜਾ ਉਹ ਸੇਵਾ ਕਰਨ ਵਾਲਿਆਂ ਵਾਸਤੇ ਵੀ ਬਹੁਤ ਔਖਾ ਹੋਇਆ ਪਿਆ, ਕਿਉਂਕਿ ਪੰਜ ਪੰਜ ਛੇ ਛੇ ਫੁੱਟ ਪਾਣੀ ਦੇ ਵਿੱਚੋਂ ਦੀ ਵੜ ਕੇ ਜਿਹੜਾ ਉਹ ਜਾਣਾ ਪੈਂਦਾ ਹੈ। ਕੋਈ ਕਿਸ਼ਤੀ ਦਾ ਜਿਹੜਾ ਪ੍ਰਬੰਧ ਨਹੀਂ ਹੈ, ਔਰ ਇਹ ਜਿਹੜੇ ਕਿਸ਼ਤੀਆਂ ਬੇੜੀਆਂ ਦੇ ਪ੍ਰਬੰਧ ਹੈ ਸਰਕਾਰਾਂ ਹੀ ਕਰ ਸਕਦੀਆਂ, ਪਰ ਸਰਕਾਰਾਂ ਦੀ ਸ਼ਾਇਦ ਇੱਥੋਂ ਤੱਕ ਮੈਨੂੰ ਲੱਗਦਾ ਪਹੁੰਚ ਨਹੀਂ ਹੈ ਜਾਂ ਪਹੁੰਚ ਉਹ ਕਰਨਾ ਨਹੀਂ ਚਾਹੁੰਦੀਆਂ। ਤੇ ਮੇਰੀ ਇਹੋ ਅਪੀਲ ਹੈ ਕਿ ਇਹਨਾਂ ਲੋਕਾਂ ਦੀ ਸਾਰ ਜਿਹੜੀ ਉਹ ਲਈ ਜਾਵੇ।
ਜਿੱਦਾਂ ਜੀ ਉੱਨੀ ਸੌ ਅਠਾਸੀ 'ਚ ਵੀ ਹੜ੍ਹ ਆਏ, ਉਸ ਤੋਂ ਬਾਅਦ ਤੇਈ 'ਚ ਵੀ ਆਏ, ਸਰਕਾਰਾਂ ਨੂੰ ਕੀ ਅਪੀਲ ਕਰ- ਕਰਦੇ ਤੁਸੀਂ?
ਇਹ ਦੇਖੋ, ਕੁਦਰਤੀ ਆਫਤ ਤਾਂ ਹਰ ਦੁਨੀਆ ਦੇ ਦੇਸ਼ ਦੇ ਵਿੱਚ ਆਉਂਦੀ ਹੈ, ਸਟੇਟ ਦੇ ਵਿੱਚ ਆਉਂਦੀ ਹੈ, ਪਰ ਕੁਦਰਤੀ ਆਫਤ ਦੇ ਨਾਲ ਨਾਲ ਜਦੋਂ ਸਰਕਾਰਾਂ ਦੀ ਮਿਸਮੈਨੇਜਮੈਂਟ ਪਲੱਸ ਹੋ ਜਾਂਦੀ ਹੈ ਨਾ, ਉਦੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਰੋਪੀ ਵਾਲੀਆਂ ਕਾਰਵਾਈਆਂ ਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਜੀ। ਤੇ ਇੱਥੇ ਕਿਤੇ ਨਾ ਕਿਤੇ ਸਰਕਾਰ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਵੀ ਸਾਨੂੰ ਨਜ਼ਰ ਆਉਂਦੀ ਹੈ, ਜਿਹੜੀ ਇਹ ਸਥਿਤੀ ਬਣੀ ਹੈ ਉਹਦੇ ਲਈ ਜ਼ਿੰਮੇਵਾਰ ਹੈ। ਇਹ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਦੋਂ ਪਤਾ ਹੈ ਕਿ ਜਿਹੜਾ ਪਹਾੜਾਂ ਦੇ ਵਿੱਚ ਬਾਰਿਸ਼ਾਂ ਬਹੁਤ ਜ਼ਿਆਦਾ ਹੁੰਦੀਆਂ ਜਾਂ ਪਿਛਲੇ ਕਈ ਸਾਲਾਂ ਤੋਂ ਬੱਦਲ ਫਟਣ ਦੀਆਂ ਜਿਹੜੀਆਂ ਗਤੀਵਿਧੀਆਂ ਬਹੁਤ ਵੱਧ ਗਈਆਂ, ਤੇ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਉਹ ਹੜ੍ਹਾਂ ਦੀ ਰੋਕਥਾਮ ਲਈ ਪੁਖਤਾ ਪ੍ਰਬੰਧ ਕਰੇ। ਡੈਮ ਜਿਹੜੇ ਨੇ ਬਣੇ ਨੇ ਇਹ ਹੜ੍ਹਾਂ ਦਾ ਕਾਰਨ ਬਣਦੇ ਨੇ, ਤੇ ਚਲੋ ਸਿੰਚਾਈ ਦਾ ਵੀ ਜਿਹੜਾ ਹੈ ਇਹ ਕਾਰਨ ਕਾਰਨ ਬਣਦੇ ਨੇ, ਪਰ ਜਦੋਂ ਸਿੰਚਾਈ ਲਈ ਪਾਣੀ ਦੀ ਪੰਜਾਬ ਨੂੰ ਲੋੜ ਹੁੰਦੀ ਹੈ ਉਦੋਂ ਪੰਜਾਬ ਦਾ ਹਿੱਸਾ ਜਿਹੜਾ ਹੈਗਾ ਉਹ ਛੋਟਾ ਦੱਸਿਆ ਜਾਂਦਾ ਹੈ, ਤੇ ਜਦੋਂ ਰਿਪੇਰੀਅਨ ਰਾਜ ਹੈ ਪੰਜਾਬ ਤੇ ਜਦੋਂ ਹੜ੍ਹਾਂ ਦੀ ਮਾਰ ਚੱਲਦਾ ਤੇ ਉਦੋਂ ਫਿਰ ਸਾਰੇ ਦੂਜੇ ਸੂਬੇ ਜਿਹੜੇ ਆ ਉਹ ਪਾਣੀ ਲੈਣੋਂ ਜਿਹੜਾ ਹੈ ਉਹ ਜਵਾਬ ਦੇ ਦਿੰਦੇ ਆ, ਹੱਥ ਖੜ੍ਹੇ ਕਰ ਦਿੰਦੇ ਆ। ਤੇ ਮੈਂ ਸਮਝਦਾ ਪੰਜਾਬ ਨਾਲ ਇੱਕ ਵਿਤਕਰਾ ਬਹੁਤ ਵੱਡਾ ਧੱਕਾ ਹੈ।
ਜਿਸ ਤਰ੍ਹਾਂ ਹੀ ਦੂਸਰੀਆਂ ਦੂਸਰੀਆਂ ਸੰਸਥਾਵਾਂ ਮਦਦ ਕਰ ਰਹੀਆਂ, ਤੁਹਾਡੇ ਵੱਲੋਂ ਕੋਈ ਅਕਾਲੀ ਦਲ ਵੱਲੋਂ ਕੋਈ ਮਦਦ ਕੀਤੀ ਗਈ ਇਹਨਾਂ ਦੀ ਕੋਈ?
ਬਿਲਕੁਲ ਜੀ, ਅਸੀਂ ਕੁਛ ਰਾਹਤ ਸਮੱਗਰੀ ਜਿਹੜੀ ਉਹ ਲੈ ਕੇ ਵੀ ਆਏ ਸੀ, ਦਿੱਤੀ ਹੈ, ਪਰ ਅਸੀਂ ਕੌਣ ਹੈ ਦੇਣ ਵਾਲੇ? ਪਰਮਾਤਮਾ ਸਭ ਕੁਛ ਕਰਨ ਵਾਲਾ ਜੀ, ਵਾਹਿਗੁਰੂ ਹੈ। ਅਕਾਲ ਪੁਰਖ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਸਿੱਖ ਦਾ ਕੋਈ ਵਾਲੀ ਹੈਗਾ ਜੀ।
ਸੋ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਅੰਦਰ ਜੋ ਹੜ੍ਹ ਵਾਲੇ ਜਿਹੜੇ ਹਾਲਾਤ ਬਣੇ ਹੋਏ ਨੇ, ਭਾਰੀ ਬਰਸਾਤ ਜਿਹੜੀ ਪੰਜਾਬ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਅਤੇ ਹੋਰ ਜਿਹੜੇ ਪਹਾੜੀ ਜਿਹੜੇ ਸੂਬਿਆਂ ਦੇ ਵਿੱਚ ਹੋਈ ਆ, ਜਿਸ ਕਰਕੇ ਸਾਡੇ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਅਤੇ ਕਈ ਜਗ੍ਹਾ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ, ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਵੀ ਹੋਇਆ ਤੇ ਪਸ਼ੂਆਂ ਨੂੰ ਬੜੀ ਵੱਡੀ ਦਿੱਕਤ ਆਈ ਆ। ਸੋ ਇਸ ਇਹ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੀ ਬਾਂਹ ਫੜੀਏ, ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬਾਨ ਵੀ ਜੋ ਸੰਦੇਸ਼ ਦੇ ਕੇ ਗਏ ਨੇ ਕਿ ਲੋੜਵੰਦ ਦੀ ਬਾਂਹ ਫੜਨੀ, ਹਰੇਕ ਦੀ ਮਦਦ ਕਰਨੀ, ਕਿਉਂਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਆਉਂਦੀ ਆ ਤਾਂ ਸਿੱਖ ਕੌਮ, ਪੰਜਾਬੀ ਉੱਥੇ ਜਾ ਕੇ ਵੀ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਦੀਆਂ ਨੇ। ਲੇਕਿਨ ਅੱਜ ਤਾਂ ਪੰਜਾਬ ਦੇ ਵਿੱਚ ਇਹ ਜਿਹੜੀ ਵੱਡੀ ਆਫਤ ਆਈ ਆ, ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਇਸ ਇਲਾਕਿਆਂ ਦੇ ਵਿੱਚ, ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ। ਸੋ ਮਦਦ ਕਿਸ ਢੰਗ ਨਾਲ ਕਰਨੀ ਆ ਤੇ ਉੱਥੇ ਕੀ ਲੋੜ ਹੈਗੀ ਆ, ਸੋ ਇਹਦੇ ਲਈ ਇੱਕ ਤਾਂ ਮੈਂ ਤੁਹਾਨੂੰ ਨੰਬਰ ਜਾਰੀ ਕਰਨ ਲੱਗਿਆ ਦੋ, ਇੱਕ ਤਾਂ ਉਣਾਨਵੇਂ ਜ਼ੀਰੋ ਤਰਾਨਵੇਂ ਸਤੱਤਰ ਹਜ਼ਾਰ ਤੇ ਦੂਸਰਾ ਨੜਿਨਵੇਂ ਇੱਕ ਸੌ ਸੰਤਾਲੀ ਬਾਰਾਂ ਇੱਕ ਸੌ ਬਾਈ। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸੰਪਰਕ ਕਰਕੇ ਚਾਹੇ ਕੋਈ ਕਿਸੇ ਨੂੰ ਮਦਦ ਦੀ ਲੋੜ ਹੈਗੀ ਆ, ਚਾਹੇ ਕੋਈ ਮਦਦ ਕਰਨੀ ਚਾਹੁੰਦਾ, ਤਾਂ ਇਹਨਾਂ ਨੰਬਰਾਂ ਤੋਂ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ, ਕਿਉਂਕਿ ਜਿੱਥੇ ਜਿੱਥੇ ਇਹ ਹੜ੍ਹ ਆਏ ਨੇ ਉੱਥੇ ਅਸੀਂ ਜਿਹੜੇ ਕੈਂਪ ਜਿਹੜੇ ਸਥਾਪਿਤ ਕੀਤੇ ਨੇ ਤੇ ਉੱਥੇ ਸਾਡੀ ਟੀਮਾਂ ਵੀ ਜਿਹੜੀਆਂ ਬੈਠੀਆਂ ਨੇ, ਤੇ ਉੱਥੇ ਕੋਈ ਸਿੱਧਾ ਵੀ ਸਮਾਨ ਲੈ ਕੇ ਜਾਣਾ ਚਾਹੁੰਦਾ, ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਵੀ ਤੁਸੀਂ ਕੀ ਲੈ ਕੇ ਜਾਣਾ ਤੇ ਕਿੱਥੇ ਲੈ ਕੇ ਜਾਣਾ। ਸੋ ਜੇ ਅੱਜ ਜਿਹੜੀ ਲੋੜ ਹੈਗੀ ਆ ਉੱਥੇ ਲੋਕਾਂ ਦੀ ਜਿਹੜੀ ਸਭ ਤੋਂ ਜ਼ਰੂਰੀ ਲੋੜ ਆ ਅੱਜ ਉੱਥੇ ਹੈਗੀ ਚਾਹ ਪੱਤੀ ਦੀ ਲੋੜ ਹੈਗੀ ਆ, ਖੰਡ ਦੀ ਲੋੜ ਆ, ਸੁੱਕੇ ਦੁੱਧ ਦੀ ਲੋੜ ਆ, ਆਟਾ ਦਾਲ ਦੀ ਲੋੜ ਹੈਗੀ ਆ। ਸੋ ਇਹ ਜਿਹੜੀਆਂ ਅੱਜ ਲੋੜਾਂ ਨੇ ਲੋਕਾਂ ਦੇ, ਉਹਦੇ ਨਾਲ ਪਸ਼ੂਆਂ ਦੇ ਚਾਰੇ ਤੇ ਤੂੜੀ ਦੀ ਲੋੜ ਹੈਗੀ ਆ, ਕਿਉਂਕਿ ਇਹ ਥੋੜਾ ਜਿਹੜੀ ਇਹ ਪਾਣੀ ਆਇਆ ਇਹਦਾ ਅਸਰ ਲੰਬਾ ਸਮਾਂ ਰਹਿਣਾ ਵਾ। ਪਾਣੀ ਜਦੋਂ ਚੱਲ ਘਟ ਗਿਆ ਉਸ ਤੋਂ ਬਾਅਦ ਵੀ ਜਿਹੜੇ ਜਿੱਥੋਂ ਬੰਨ੍ਹ ਟੁੱਟਿਆ ਬੰਨ੍ਹ ਵੀ ਬੰਨਣੇ ਪੈਣੇ ਆ, ਉਹਦੇ ਲਈ ਡੀਜ਼ਲ ਦੀ ਲੋੜ ਪੈਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਫਿਰ ਦੇਖੋ ਪਾਣੀ ਕਰਕੇ ਜਿਹੜੀਆਂ ਮੱਛਰ ਬੜਾ ਵੱਧ ਜਾਣਾ, ਉਹ ਜਿਹੀਆਂ ਸਪਰੇਆਂ ਦੀ ਆਉਣ ਵਾਲੇ ਸਮੇਂ 'ਚ ਲੋੜ ਪੈਣੀ ਆ, ਤੇ ਉਹਦੇ ਨਾਲ ਹੀ ਜਿਹੜੇ ਮੈਡੀਕਲ ਕੈਂਪ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਉੱਥੇ ਕੈਂਪ ਵੀ ਲਾਉਣ ਦੀ ਲੋੜ ਪੈਣੀ ਆਉਣ ਵਾਲੇ ਸਮੇਂ ਦੇ। ਸੋ ਕਹਿਣ ਤੋਂ ਭਾਵ ਕਿ ਸਮੇਂ-ਸਮੇਂ ਤੇ ਕੀ ਕੀ ਲੋੜ ਆ ਉਹਦੀ ਤੁਹਾਨੂੰ ਸਾਰੀ ਅਸੀਂ ਜਿਹੜੀ ਗਾਈਡੈਂਸ ਦੇਵਾਂਗੇ। ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਐਨ ਆਰ ਆਈ ਬੈਠੇ ਨੇ, ਉਹਨਾਂ ਦਾ ਵੀ ਹਮੇਸ਼ਾ ਬਹੁਤ ਵੱਡਾ ਜਿਹੜਾ ਸਹਿਯੋਗ ਰਿਹਾ। ਸੋ ਹੁਣ ਵੀ ਮੇਰੀ ਬੇਨਤੀ ਹੈ ਸਾਰਿਆਂ ਨੂੰ, ਚਾਹੇ ਤੁਸੀਂ ਬਾਹਰ ਬੈਠੇ ਹੋ, ਪੰਜਾਬ ਦੇ ਕਿਸੇ ਕੋਨੇ 'ਚ ਬੈਠੇ ਹੋ, ਦੇਸ਼ 'ਚ ਕਿਤੇ ਬੈਠੇ ਹੋ, ਸਾਡੇ ਖਾਸ ਤੌਰ ਤੇ ਹਲਕੇ ਦਾਖੇ ਦੇ ਬੜੇ ਫੋਨ ਆ ਰਹੇ ਨੇ। ਸੋ ਕਿਤੇ ਸਾਨੂੰ ਜਿਵੇਂ ਛੱਤਾਂ ਕਿਤੇ ਚੋ ਰਹੀਆਂ ਨੇ, ਉੱਥੇ ਪਲਾਸਟਿਕ ਦੇ ਜਿਹੜੇ ਕਾਗਜ਼ਾਂ ਦੀ ਲੋੜ ਹੈਗੀ ਆ। ਸੋ ਉਹ ਉਹ ਵੀ ਅੱਜ ਵੀ ਕਾਫੀ ਮੀਂਹ ਪਿਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਮੌਸਮ ਵਿਭਾਗ ਵੱਲੋਂ ਕਾਫੀ ਜਿਹੜੀ ਬਰਸਾਤ ਦੱਸੀ ਗਈ ਆ। ਸੋ ਇਸ ਲਈ ਆਪਾਂ ਸਾਰੇ ਹੀ ਇਸ ਸਮੇਂ ਦੇ ਵਿੱਚ ਅੱਜ ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਵਿਪਤਾ ਪਈ ਆ ਤਾਂ ਸਾਰੇ ਅਸੀਂ ਅਸੀਂ ਉਹਨਾਂ ਲੋਕਾਂ ਦੀ ਜਿਸ ਢੰਗ ਨਾਲ ਵੀ ਹੋ ਸਕਦਾ, ਕੋਈ ਵਲੰਟੀਅਰ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਵੀ ਉੱਥੇ ਡਿਊਟੀਆਂ ਲਾ ਦਿੱਤੀਆਂ ਜਾਣਗੀਆਂ। ਸੋ ਹਰ ਤਰ੍ਹਾਂ ਦੀ ਜਿਹੜੀ ਮਦਦ ਆਪਾਂ ਨੂੰ ਲੋੜ ਆ ਉਹਨਾਂ ਲੋਕਾਂ ਨੂੰ ਕਰਨ ਦੀ, ਸੋ ਜੋ ਵੀ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਮਦਦ ਚਾਹੀਦੀ ਆ, ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪ ਹੀ ਅਸੀਂ ਉੱਥੇ ਜਾ ਕੇ ਜਿਸ ਜਿਸ ਤਰ੍ਹਾਂ ਦੀ ਲੋੜ ਹੋਊਗੀ ਹਰ ਤਰ੍ਹਾਂ ਦੀ ਮਦਦ ਲੋਕਾਂ ਦੀ ਕਰਾਂਗੇ।
ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਦੇ ਵਿੱਚ ਕੋਈ ਨਾ ਕੋਈ, ਇਹ ਧਰਤੀ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੀ ਸੂਰਵੀਰਾਂ ਦੀ ਧਰਤੀ ਹੈ। ਇਸ ਧਰਤੀ ਦੇ ਜੰਮਿਆਂ ਨੇ ਹਮੇਸ਼ਾ ਹੀ ਦੇਸ਼ ਦੀ ਤੇ ਦੁਨੀਆ ਦੀ ਰੱਖਿਆ ਲਈ ਕੰਮ ਕੀਤਾ ਹੈ। ਪਰ ਇਹਦੇ ਉੱਤੇ ਆਪ ਵੀ ਬਹੁਤ ਮੁਸੀਬਤਾਂ ਆਈਆਂ ਨੇ। ਪਿਛਲਾ ਜੇ ਇਤਿਹਾਸ ਸਾਰਾ ਪੜ੍ਹੀਏ, ਕਦੇ ਬਾਹਰਲੇ ਹਮਲਾਵਰਾਂ ਨੇ ਇੱਥੇ ਹਮਲੇ ਕੀਤੇ, ਕਦੇ ਅੰਗਰੇਜ਼ਾਂ ਨੇ ਆ ਕੇ ਇੱਥੇ ਲੁੱਟ ਮਚਾਈ, ਪਰ ਇਹ ਪੰਜਾਬ ਦੀ ਬਾਂਹ ਹਾਲ ਤਾਈਂ ਕਿਸੇ ਨੇ ਫੜੀ ਨਹੀਂ। ਜਿੰਨਾ ਪੰਜਾਬ ਨੇ ਕੰਮ ਕੀਤਾ, ਜਿੰਨੀ ਪੰਜਾਬ ਦੀ ਕੁਰਬਾਨੀ ਹੈ, ਉਹਦੀ ਬਾਂਹ ਕਿਸੇ ਨੇ ਫੜੀ ਨਹੀਂ ਹੈਗੀ ਹਾਲ ਤਾਈਂ।
ਹੁਣ ਵੀ ਬਹੁਤ ਵੱਡੀ ਆਫਤ ਹੈ ਜਿਹੜੀ ਹੜ੍ਹਾਂ ਦੀ ਇਸ ਵੇਲੇ ਪੰਜਾਬ ਦੇ ਵਿੱਚ ਆਈ ਹੋਈ ਹੈ। ਵੇਖ ਕੇ ਬੜਾ ਮਨ ਨੂੰ ਦੁਖੀ ਹੁੰਦਾ ਹੈ। ਘਰਾਂ ਦੇ ਘਰ ਪਾਣੀ ਵਿੱਚ ਡੁੱਬੇ ਪਏ ਨੇ, ਖੇਤਾਂ ਦੇ ਖੇਤ ਪਾਣੀ ਵਿੱਚ ਡੁੱਬੇ ਪਏ ਨੇ। ਕਿੰਨੇ ਦਿਨ ਹੋ ਗਏ ਨੇ। ਅੱਗੇ ਹੜ੍ਹ ਆਉਂਦੇ ਦੋ ਚਾਰ ਦਿਨਾਂ 'ਚ ਲੰਘ ਜਾਂਦੇ ਤੇ ਫਿਰ ਖਾਲੀ ਹੋ ਜਾਂਦਾ, ਲੋਕੀ ਸੰਭਲ ਜਾਂਦੇ। ਪਰ ਐਤਕੀ ਤਾਂ ਦਸ ਦਿਨ ਬਾਰਾਂ ਦਿਨ ਹੋ ਗਏ ਹੜ੍ਹਾਂ ਆਇਆਂ ਨੂੰ ਤੇ ਹਲੇ ਵੀ ਕੋਈ ਸੰਭਾਵਨਾ ਨਹੀਂ ਕਿ ਕਿੰਨੇ ਦਿਨਾਂ ਨੂੰ ਪਾਣੀ ਉਤਰ ਜੂਗਾ। ਘਰ ਲੋਕ ਕੋਈ ਛੱਤਾਂ ਤੇ ਬੈਠੇ ਨੇ, ਉੱਤੇ ਵੀ ਮੀਂਹ ਆ ਜਾਂਦਾ। ਤੇ ਪਸ਼ੂਆਂ ਦੀ ਸਭ ਤੋਂ ਵੱਡੀ ਸਮੱਸਿਆ ਪਸ਼ੂਆਂ ਦੀ ਹੋਈ ਖੜੀ ਹੈ। ਪਸ਼ੂਆਂ ਦੇ ਨਾ ਪਾਣੀ 'ਚ ਬੈਠ ਸਕਦੇ ਨੇ, ਨਾ ਤੂੜੀ ਹੈ, ਨਾ ਚਾਰਾ, ਨਾ ਹੋਰ ਹੈ। ਸੋ ਇਸ ਕਰਕੇ ਬਹੁਤ ਹੀ ਗੰਭੀਰ ਸਮੱਸਿਆ, ਜ਼ਿਆਦਾ ਚਿਰ ਜੇ ਚੱਲੀ ਗਈ ਬਿਮਾਰੀਆਂ ਦਾ ਖਤਰਾ ਪੈਦਾ ਹੋ ਜਾਏਗਾ। ਅਖੀਰ ਘਰ ਹੌਲੀ ਹੌਲੀ ਡਿੱਗ ਜਾਣਗੇ ਜਿਹੜੇ ਖੜੇ ਨੇ। ਇੰਨਾ ਲੰਮਾ ਸਮਾਂ ਕਦੇ ਫਲੱਡ ਨੇ ਕਦੇ ਪੰਜਾਬ ਨੂੰ ਤੰਗ ਨਹੀਂ ਸੀ ਕੀਤਾ ਜਿੰਨਾ ਐਤਕੀ ਕੀਤਾ। ਸੋ ਇਹਦੇ ਕਰਕੇ ਹੁਣ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਸਾਰੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਉਹਨਾਂ ਦੀ ਮਦਦ ਕਰੀਏ। ਕੋਈ ਔਖਾ ਕੰਮ ਨਹੀਂ ਹੈਗਾ। ਜਿਹੜੀ ਸਰਵੇ ਆਇਆ ਹੁਣ ਤੇ ਗਵਰਨਮੈਂਟ ਦਾ, ਉਹਦੇ 'ਚ ਪੰਜ ਸੌ ਸਾਢੇ ਪੰਜ ਸੌ ਪਿੰਡ ਆ ਜਿਹੜਾ ਕਿ ਜ਼ਿਆਦਾ ਮਾਰ ਦੀ ਉਹਦੇ ਵਿੱਚ ਲਪੇਟ ਦੇ ਵਿੱਚ ਆਇਆ, ਪਾਣੀ ਦੇ ਵਿੱਚ, ਹੜ੍ਹ ਦੇ ਵਿੱਚ ਲਪੇਟ ਦੇ ਵਿੱਚ ਆਇਆ। ਤੇ ਪੰਜਾਬ ਦਾ ਪਿੰਡ ਆ ਬਾਰਾਂ ਤੇਰਾਂ ਹਜ਼ਾਰ, ਫਿਰ ਸ਼ਹਿਰ ਵੀ ਹੈਗਾ ਸੌ ਦੇ ਲਗਭਗ, ਛੋਟਾ ਮੋਟਾ ਜੇ ਗਿਣ ਲਈਏ। ਤੇ ਜੇ ਅਸੀਂ ਪੱਚੀ ਪਿੰਡਾਂ ਨੂੰ ਇੱਕ ਪਿੰਡ ਆਉਂਦਾ ਹੈ, ਜੇ ਅਸੀਂ ਇੱਕ ਪਿੰਡ ਅਡਾਪਟ ਕਰ ਲਈਏ, ਪੱਚੀ ਪਿੰਡ ਇੱਕ ਪਿੰਡ ਅਡਾਪਟ ਕਰ ਲਈਏ ਤੇ ਬੜੀ ਉਹਦੀ ਸੌਖਿਆਂ ਮਦਦ ਕਰ ਸਕਦੇ ਹਾਂ, ਬੜਾ ਸੌਖਾ ਸਾਨੂੰ। ਜੇ ਅਸੀਂ ਅੰਨੀ ਥੇ ਕੋਈ ਉਧਰ ਲੈ ਗਿਆ, ਕੋਈ ਉਧਰ ਲੈ ਗਿਆ, ਕਿਤੇ ਜ਼ਿਆਦੇ ਲੈ ਗਏ, ਕਿਤੇ ਗਈ ਨਾ, ਉਹਦੇ ਨਾਲ ਫਾਇਦਾ ਨਹੀਂ ਹੋਣਾ। ਕਈਆਂ ਨੂੰ ਜ਼ਿਆਦੇ ਪਹੁੰਚ ਜੂ, ਕਈਆਂ ਨੂੰ ਮਿਲਣੀ ਨਹੀਂ। ਸੋ ਕੋਈ ਸਿਸਟਮ ਐਸਾ ਬਣਾ ਕੇ ਸਾਰੇ ਜਣੇ ਰਲ ਮਿਲ ਕੇ ਪੱਚੀ ਪਿੰਡਾਂ ਨੂੰ ਇੱਕ ਪਿੰਡ ਦੇ ਦਈਏ ਵੀ ਆਹ ਪਿੰਡ ਤੁਸੀਂ ਸਾਂਭ ਲਓ ਭਾਈ, ਅਡਾਪਟ ਕਰ ਲਓ, ਇਹਦੀ ਸਾਰੀ ਮਦਦ ਤੁਸੀਂ ਕਰਨੀ ਹੈ, ਹਰੇ ਚਾਰੇ ਨੀਰੇ ਦੀ, ਪੈਸੇ ਟੱਕੇ ਦੀ, ਦਾਣੇ ਫੱਕੇ ਦੀ, ਜਿੰਨੀ ਅਸੀਂ ਕਰ ਸਕਦੇ ਕਰਨੀ ਹੈ। ਤੇ ਉਦੋਂ ਉੱਤੇ ਸਾਡੇ ਸ਼ਹਿਰ ਵੀ ਹੈਗੇ ਨੇ, ਸ਼ਹਿਰ ਤਾਂ ਬਲਕਿ ਏਡੇ ਏਡੇ ਨੇ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, ਬਠਿੰਡਾ, ਇਹ ਇਕੱਲੇ ਹੀ ਬਹੁਤ ਵੱਡੀ ਮਦਦ ਕਰ ਸਕਦੇ ਨੇ ਤੇ ਉਹਨਾਂ ਦੀ ਵੀ ਨਾਲ ਡਿਊਟੀ ਲੱਗੇ ਸਾਰਾ ਸਾਰਾ ਉਹ ਵੀ ਕਰੀਏ। ਸੋ ਹੁਣ ਸਾ ਵੇਲਾ ਹੈ ਕਿ ਆਪਾਂ ਆਪਣੇ ਉਹਨਾਂ ਭਰਾਵਾਂ ਦਾ ਜਿਹੜੇ ਇਸ ਵੇਲੇ ਦੁਖੀ ਨੇ, ਰਲ ਮਿਲ ਕੇ ਸਾਰੇ ਅਸੀਂ ਦੁੱਖ ਵੰਡਾਈਏ। ਭਾਵੇਂ ਪਾਰਟੀਆਂ, ਪਾਰਟੀ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ Badal ਬੜੇ ਤਨਦੇਹੀ ਨਾਲ ਲੱਗੇ ਨੇ ਇਸ ਪਾਸੇ ਦੇ, ਤੇ ਹੋਰ ਵੀ ਪਾਰਟੀਆਂ ਦੇ ਆਗੂ, ਚਲੋ ਸਾਰੇ ਬਾਹ ਮਾਰਦੇ ਨੇ। ਮੈਂ ਕਹਿੰਦਾ ਮਸਲਾ ਸਾਰਿਆਂ ਦਾ ਹੈ। ਹਾਲ ਤਾਈਂ ਸਰਕਾਰ ਤੋਂ ਵੀ ਐਡੀ ਜਿੱਡੀ ਗੱਲ ਕਰਨੀ ਚਾਹੀਦੀ ਸੀ, ਹਲੇ ਕਿਸ਼ਤੀਆਂ ਨਹੀਂ ਦੇ ਸਕੇ, ਤੰਬੂ ਨਹੀਂ ਦੇ ਸਕੇ, ਹੋਰ ਨਹੀਂ ਕੁਝ ਦੇ ਸਕੇ। ਅਫਸਰ ਜਾਂਦੇ ਆ ਦੋ ਘੰਟੇ ਡਰਾਮਾ ਜਿਹਾ ਕਰਕੇ ਫੋਟੋ ਲਾ ਕੇ ਮੁੜ ਆਉਂਦੇ ਆ, ਜਾਂ ਵਜ਼ੀਰ ਜਾਂਦੇ ਆ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਸੋ ਰਲ ਮਿਲ ਕੇ ਸਾਰੇ, ਕਿਉਂਕਿ ਸਾਰਿਆਂ ਦੀ ਜਿਹੜੀ ਤਰਾਸਦੀ ਹੈ ਸਾਰਿਆਂ ਵਾਸਤੇ ਹੈ, ਸਾਰਿਆਂ ਦੀ ਸਾਡੀ ਜ਼ਿੰਮੇਵਾਰੀ ਹੈ। ਸੈਂਟਰ ਸਰਕਾਰ ਨੇ ਵੀ ਹਲੇ ਕੋਈ ਐਲਾਨ ਨਹੀਂ ਕੀਤਾ ਸਹਾਇਤਾ ਦਾ, ਜਿਹੜਾ ਹੁਣ ਤਾਈਂ ਕਰ ਦੇਣਾ ਚਾਹੀਦਾ ਸੀਗਾ। ਸੋ ਇਸ ਕਰਕੇ ਕੋਈ ਕਰੇ ਨਾ ਕਰੇ, ਆਪਾਂ ਆਪ ਹੀ ਬਹੁਤ ਤਕੜੇ ਆ, ਲੋਕ ਹੀ ਬਹੁਤ ਤਕੜੇ ਆ ਪੰਜਾਬ ਦੇ। ਨਹੀਂ ਕਰਦੇ ਨਾ ਕਰਨ ਦੇ, ਕਿਸੇ ਨੇ ਨਹੀਂ ਕਰਨਾ, ਸਰਕਾਰਾਂ ਨਹੀਂ ਕਰਦੀਆਂ ਨਾ ਕਰਨ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਪਾਸੇ ਹੁਣ ਜਿੰਨੀ ਛੇਤੀ ਹੋ ਸਕੇ ਕੋਈ ਐਸੀ ਸਕੀਮ ਬਣਾ ਕੇ ਇੱਕ ਇੱਕ ਏਰੀਏ ਦੇ ਪਿੰਡ ਵੰਡ ਲਈਏ, ਕੱਲਾ ਕੱਲਾ ਪਿੰਡ ਇੱਕ ਵੀਹ ਵੀਹ ਪੱਚੀ ਪੱਚੀ ਪਿੰਡਾਂ ਨੂੰ ਦੇ ਦਈਏ, ਉਹਨਾਂ ਪਿੰਡਾਂ ਦੀ ਡਿਊਟੀ ਲਾਈਏ ਵੀ ਇਹਨਾਂ ਦੀ ਸਾਰੀ ਮਦਦ ਤੁਸੀਂ ਕਰਨੀ ਹੈ, ਤੇ ਫਿਰ ਉਹ ਲੋਕਾਂ ਦਾ ਜਿਹੜਾ ਦੁੱਖ ਹੈ ਦੂਰ ਹੋ ਜਾਏਗਾ। ਨਹੀਂ ਤਾਂ ਉਹ ਵਿਚਾਰੇ ਹੁਣ ਦੇ ਪੱਟੇ ਵੀ ਕਈ ਸਾਲ ਤਾਬ ਨਹੀਂ ਆਉਣੇ।
ਹੋਰ ਵੀ ਆਉਣ ਵਾਲਾ ਸਮਾਂ, ਹਾਲੇ ਵੀ ਬਾਰਿਸ਼ਾਂ ਦਾ ਪਤਾ ਨਹੀਂ ਕਿੰਨੇ ਦਿਨ ਇਹ ਮੌਸਮ ਠੀਕ ਹੋਵੇ ਨਾ ਹੋਵੇ, ਰੋਜ਼ ਹੀ ਬਾਰਿਸ਼, ਰੋਜ਼ ਹੀ ਬਾਰਿਸ਼ ਹਾਲੇ ਵੀ ਆਈ ਜਾਂਦੀ ਹੈ। ਇਹ ਬੜਾ ਲੰਮਾ ਸਮਾਂ ਹੋ ਗਿਆ ਕਿ ਹੜ੍ਹਾਂ ਦਾ। ਅੱਗੇ ਹਫ਼ਤਾ, ਪੰਜ ਦਿਨ, ਚਾਰ ਦਿਨ ਦੇ ਵਿੱਚ ਹੜ੍ਹ ਜਿਹੜਾ ਅੱਗੇ ਨਿਕਲ ਜਾਂਦਾ ਸੀ ਤੇ ਪਾਣੀ ਉਤਰ ਜਾਂਦਾ ਸੀ। ਐਤਕੀ ਇਹ ਲਗਾਤਾਰ ਚੱਲ ਰਿਹਾ ਜਿਹੜਾ ਕੰਮ, ਇਹ ਬਹੁਤ ਵੱਡਾ ਨੁਕਸਾਨ ਹੈ ਪੰਜਾਬ ਦੇ ਲੋਕਾਂ ਦਾ ਤੇ ਪੰਜਾਬੀਆਂ ਦੀ ਬਾਂਹ ਪੰਜਾਬੀਆਂ ਨੂੰ ਹੀ ਫੜਨੀ ਪੈਣੀ ਹੈ। ਸੋ ਮੈਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਆਓ ਕੋਈ ਐਸਾ ਫੈਸਲਾ ਕਰੀਏ ਰਲ ਮਿਲ ਕੇ ਕਿ ਪਿੰਡਾਂ ਨੂੰ ਪਿੰਡ ਅਡਾਪਟ ਕਰ ਲਈਏ, ਤਾਂ ਹੀ ਇਹ ਸਮੱਸਿਆ ਦਾ ਹੱਲ ਹੋ ਸਕਦਾ।